ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਮੰਘਰਿ ਮਾਹਿ ਸੋਹੰਦੀਆ, ਹਰਿ ਪਿਰ ਸੰਗ ਬੈਠੜੀ ਆਹ। ਤਿਨ ਕੀ ਸੋਭਾ ਕਿਆ ਗਣੀ, ਜੇ ਸਾਹਿਬ ਮੇਲੜੀ ਆਹ। ਕੱਤਕ ਦਾ ਮਹੀਨਾ ਜਦ ਆਪਣੇ ਮਾੜੇ ਕਰਮਾਂ ਨੂੰ ਦੋਸ਼ ਦਿੰਦਿਆਂ ਅਤੇ ਸੋਚਾਂ ਸੋਚਦਿਆਂ ਬਤੀਤ ਹੋ ਗਿਆ, ਤਾਂ ਜਗਿਆਸੂ ਰੂਪ ਇਸਤਰੀ ਆਪਣੇ ਮਨ ਨੂੰ ਕਹਿੰਦੀ ਹੈ, ਹੇ ਮਨਾ, ਤੇਰੀਆਂ ਇਹ ਸੋਚਾਂ ਤੇ ਚਿੰਤਾ ਸਾਧ ਸੰਗਤ ਕਰਨ ਦੇ ਨਾਲ ਦੂਰ ਹੋ ਸਕਦੀਆਂ ਹਨ। ਤੇ ਹੁਣ ਜਿਹੜਾ ਮੂਹਰੇ ਮੱਘਰ ਦਾ ਮਹੀਨਾ ਆ ਰਿਹਾ ਹੈ, ਇਸ ਮਹੀਨੇ ਉਹੀ ਸੋਭਾ ਪਾਉਣਗੀਆਂ ਜੋ ਆਪਣੇ ਪਤੀ ਪਰਮਾਤਮਾ ਦੀ ਸੰਗਤ ਵਿੱਚ ਬੈਠਣਗੀਆਂ। ਐਸੀ ਦਸ਼ਾ ਨੂੰ ਦੇਖ ਕਰਕੇ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਸ਼ਹੀਦਾਂ ਦੇ ਸਰਤਾਜ ਫਰਮਾਨ ਕਰਦੇ ਨੇ, ਮੰਘਰਿ ਮਾਹਿ ਸੋਹੰਦੀਆ, ਹਰਿ ਪਿਰ ਸੰਗ ਬੈਠੜੀ ਆਹ। ਕਿ ਮੱਘਰ ਮਹੀਨੇ ਵਿੱਚ ਜਗਿਆਸੂ ਰੂਪ ਇਸਤਰੀਆਂ ਹਰੀ ਰੂਪੀ ਪਤੀ ਦੇ ਸੰਗ ਵਿੱਚ ਬੈਠੀਆਂ ਹੋਈਆਂ ਸੋਭਨੀਕ ਹੁੰਦੀਆਂ ਹਨ। ਇਸਤਰੀ ਦੀ ਮਾਨ ਵਡਿਆਈ ਤੇ ਸ਼ੋਭਾ ਆਪਣੇ ਪਤੀ ਦੇ ਨਾਲ ਹੁੰਦੀ ਹੈ। ਇਸ ਵਾਸਤੇ ਇਸ ਸਰਦੀ ਦੇ ਆਗਮਨ ਦੇ ਮਹੀਨੇ ਵਿੱਚ ਇਸਤਰੀ ਆਪਣੇ ਪਤੀ ਦੀ ਸੰਗਤ ਕਰਕੇ ਹੀ ਸ਼ੋਭਾ ਪਾਉਂਦੀ ਹੈ। ਜਿਸ ਘਰ ਵਸਿਆ ਕੰਤ ਸਾ ਵਡਭਾਗਣੇ, ਜਿਹਦੇ ਹਿਰਦੇ ਰੂਪੀ ਹਿਰਦੇ ਦੇ ਵਿੱਚ ਜਿਹੜਾ ਕੰਤ ਵਸ ਗਿਆ, ਅਕਾਲ ਪੁਰਖ ਵਸ ਗਿਆ, ਉਹ ਜਿਹੜੇ ਜੀਵ ਨੇ, ਉਹ ਜਗਿਆਸੂ ਰੂਪ ਇਸਤਰੀਆਂ ਨੇ, ਉਹ ਵਡਭਾਗੀ ਨੇ, ਉਹ ਵੱਡਿਆਂ ਭਾਗਾਂ ਵਾਲੇ ਨੇ। ਤਿਸ ਬਣਿਆ ਹਬਿ ਸਿੰਗਾਰ ਸਾਈ ਸੁਹਾਗਣੇ। ਜਿਸ ਤਰ੍ਹਾਂ ਜਿਹੜੀ ਆ ਸੁਹਾਗਣ ਔਰਤ ਹੈ, ਉਹ ਹਾਰ ਸ਼ਿੰਗਾਰ ਲਾ ਸਕਦੀ ਹੈ, ਜਿਹੜੀ ਸੁਹਾਗਣ ਨਹੀਂ ਹੁੰਦੀ, ਉਹ ਹਾਰ ਸ਼ਿੰਗਾਰ ਨਹੀਂ ਲਾ ਸਕਦੀ। ਇਸੇ ਤਰ੍ਹਾਂ ਜਿਹੜਾ ਅਕਾਲ ਪੁਰਖ ਅੰਤਰਜਾਮੀ ਪ੍ਰਭੂ ਪਰਮਾਤਮਾ ਹੈ, ਉਹਦਾ ਜਿਹੜਾ ਗੁਰੂ ਜਦੋਂ ਆਪਾਂ ਧਾਰਨ ਕਰ ਲੈਂਦੇ ਹਾਂ, ਤੇ ਸਮਝੋ ਉਹ ਸੁਹਾਗਣ ਹੋ ਜਾਂਦੀਆਂ ਨੇ। ਜਿੰਨਾ ਚਿਰ ਆਪਾਂ ਗੁਰੂ ਧਾਰਨ ਨਹੀਂ ਕਰਦੇ, ਗੁਰੂ ਦਾ ਉਪਦੇਸ਼ ਨਹੀਂ ਲੈਂਦੇ, ਉਨਾ ਚਿਰ ਜਿਹੜਾ ਹੈ ਇਹ ਜਗਿਆਸੂ ਰੂਪ ਇਸਤਰੀ ਜਿਹੜੀ ਹੈ, ਉਹ ਸੁਹਾਗਣ ਨਹੀਂ ਹੋ ਸਕਦੀ। ਜਦੋਂ ਗੁਰੂ ਵਾਲੇ ਆਪਾਂ ਬਣ ਜਾਂਦੇ ਹਾਂ, ਫਿਰ ਆਪਾਂ ਸੁਹਾਗਣ ਹੋ ਜਾਂਦੇ ਹਾਂ। ਪਰਮਾਤਮਾ ਦਾ ਭਜਨ ਸਿਮਰਨ ਕਰਕੇ ਉਸ ਦੇ ਗੁਣਾਂ ਨੂੰ ਮਨ ਦੇ ਵਿੱਚ ਵਸਾਉਣਾ ਹੀ ਉਸ ਦੀ ਸੰਗਤ ਕਰਨਾ ਕੀਤੀ ਹੈ। ਜਿੰਨਾ ਆਪਾਂ ਪ੍ਰਭੂ ਦੇ ਗੁਣ ਗਾਵਾਂਗੇ, ਗੁਰੂ ਸ਼ਬਦ ਦਾ ਅਭਿਆਸ ਕਰਾਂਗੇ, ਅੰਮ੍ਰਿਤ ਵੇਲੇ ਨੂੰ, ਸੰਧਿਆ ਸਮੇਂ ਨੂੰ ਸੰਭਾਲਾਂਗੇ, ਹਰ ਵੇਲੇ ਸਤਿਗੁਰੂ ਦਾ ਨਾਮ ਜਪਾਂਗੇ, ਉਹੀ ਜਿਹੜੀ ਹੈ ਉਹਨੂੰ ਸੰਗਤ ਕਿਹਾ ਜਾਂਦਾ ਹੈ। ਤਿਨ ਕੀ ਸੋਭਾ ਕਿਆ ਗਣੀ ਜੇ ਸਾਹਿਬ ਮੇਲੜੀ ਆਹ। ਉਹਨਾਂ ਦੀ ਉਪਮਾ ਕਿੰਨੀ ਕੁ ਗਿਣੀ ਜਾਏ, ਜਿਹੜੀਆਂ ਮਾਲਕ ਨੇ ਆਪਣੇ ਮਿਲ ਲਈਆਂ ਨੇ।
ਗੁਰੂ ਰਵਿਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਮੀਰਾ ਬਾਈ, ਝਾਲਾ ਬਾਈ ਔਰ 52 ਰਾਜੇ ਜਿਹੜੇ ਨੇ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਸ਼ਰਨ ਪ੍ਰਾਪਤ ਕੀਤੀ, ਉਹਨਾਂ ਨੂੰ ਨਾਮ ਦੀਕਸ਼ਾ ਦੇ ਕਰਕੇ ਉਹਨਾਂ ਨੂੰ ਸਿੱਧੇ ਰਸਤੇ ਪਾਇਆ। ਉਹ ਵੱਡੇ ਭਾਗਾਂ ਵਾਲੇ ਹੋ ਗਏ, ਉਹ ਸਤਿਕਾਰਯੋਗ ਹੋ ਗਏ। ਜਦ ਕਿ ਮੀਰਾ ਬਾਈ ਦੇ ਜਿਹੜਾ ਹੈ ਛੋਟੀ ਉਮਰ ਦੇ ਵਿੱਚ ਜਿਹੜਾ ਹੈ ਉਹਦਾ ਪਤੀ ਜਿਹੜਾ ਸੀ ਸਵਰਗ ਸਿਧਾਰ ਗਿਆ ਸੀ। ਉਸ ਸਮੇਂ ਦੇ ਵਿੱਚ ਜੇ ਕਿਸੇ ਦਾ ਇਸ ਤਰ੍ਹਾਂ ਹੋ ਜਾਂਦਾ ਸੀ, ਬੜਾ ਮੰਦਭਾਗਾ ਮੰਨਿਆ ਜਾਂਦਾ ਸੀ। ਤਾਂ ਪਰ ਉਹਨੇ ਜਿਹੜਾ ਹੈ ਮੀਰਾ ਬਾਈ ਨੇ ਉਸ ਅਕਾਲ ਪੁਰਖ ਅੰਤਰਜਾਮੀ ਪ੍ਰਭੂ ਪਰਮਾਤਮਾ ਦੀ ਇਹੋ ਜਿਹੀ ਬੰਦਗੀ ਕੀਤੀ। ਸਤਿਗੁਰੂ ਗੁਰਦਾਸ ਮਹਾਰਾਜ ਸੱਚੇ ਪਾਤਸ਼ਾਹ ਤੋਂ ਨਾਮ ਦੀਕਸ਼ਾ ਲੈ ਕਰਕੇ ਐਸਾ ਗੁਰ ਸ਼ਬਦ ਦਾ ਅਭਿਆਸ ਕੀਤਾ, ਐਸੀ ਬੰਦਗੀ ਕੀਤੀ, ਐਸੀ ਬੰਦਗੀ ਕੀਤੀ, ਤੇ ਉਹ ਸੋਭਾ ਦੇ ਨਾਲ ਆਪਾਂ ਉਹਦਾ ਨਾਂ ਲੈਂਦੇ ਹਾਂ, ਸੰਤ ਮੀਰਾ ਬਾਈ ਕਹਿੰਦੇ ਹਾਂ। ਝਾਲਾ ਬਾਈ ਨੇ ਨਾਮ ਦੀਕਸ਼ਾ ਲਈ, ਸੰਤ ਝਾਲਾ ਬਾਈ ਕਹਿੰਦੇ ਹਾਂ। ਭਾਵ ਕਿ ਜਿਨ੍ਹਾਂ ਨੇ ਵੀ ਗੁਰੂ ਦੇ ਸ਼ਬਦ ਦਾ ਅਭਿਆਸ ਕਰ ਲਿਆ, ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜਿਨ੍ਹਾਂ ਦਾ ਪ੍ਰਕਾਸ਼ ਦਿਹਾੜਾ ਸਾਰੇ ਵਰਲਡ ਦੇ ਵਿੱਚ ਮਨਾਇਆ ਜਾ ਰਿਹਾ, ਔਰ ਗੁਰੂ ਅੰਗਦ ਦੇਵ ਮਹਾਰਾਜ ਸੱਚੇ ਪਾਤਸ਼ਾਹ ਜਿਹੜੇ ਪਹਿਲਾਂ ਉਹਨਾਂ ਦਾ ਨਾਮ ਲਹਿਣਾ ਸੀ ਤੇ ਉਹੋ ਜਿਹਾ ਉਹਨਾਂ ਦੇ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਦੇ ਚਰਨਾਂ ਦੇ ਨਾਲ ਜੁੜੇ, ਗੁਰ ਸ਼ਬਦ ਦਾ ਅਭਿਆਸ ਲਿਆ, ਅਭਿਆਸ ਕੀਤਾ, ਤਾਂ ਜਿਹੜਾ ਹੈ ਉਹ ਸੋਭਨੀਕ ਹੋ ਗਏ। ਅੱਜ ਉਹਨਾਂ ਨੂੰ ਕੋਈ ਭੁਲਾ ਨਹੀਂ ਸਕਦਾ। ਜਿਨ੍ਹਾਂ ਨੇ ਵੀ ਜਪਿਆ ਹੈ ਨਾਮ ਪਰਮੇਸ਼ਰ ਦਾ, ਉਹਨੂੰ ਦੁਨੀਆ ਸੰਸਾਰ ਹਮੇਸ਼ਾ ਯਾਦ ਕਰਦੀ ਹੈ। ਬਾਬਾ ਹੀਰਾ ਦਾਸ ਮਹਾਰਾਜ ਨੇ ਕਿੰਨਾ ਕੁ ਜਪ ਕੀਤਾ ਹੋਵੇਗਾ, ਕਿੰਨਾ ਕੁ ਤਪ ਕੀਤਾ ਹੋਵੇਗਾ। ਜਿਨ੍ਹਾਂ ਦੇ ਆਪਾਂ ਤਪਮਈ ਸਥਾਨਾਂ 'ਤੇ ਬੈਠ ਕੇ ਜੁੜਦੇ ਹਾਂ, ਉਹਨਾਂ ਨੂੰ ਯਾਦ ਕਰਦੇ ਹਾਂ, ਉਹਨਾਂ ਦੇ ਚਰਨਾਂ ਦੇ ਵਿੱਚ ਅਰਦਾਸ ਕਰਦੇ ਹਾਂ, ਬੇਨਤੀ ਕਰਦੇ ਹਾਂ। ਤਿਨ ਕੀ ਸੋਭਾ ਕਿਆ ਗਣੀ ਜੇ ਸਾਹਿਬ ਮੇਲਿਆ, ਉਹਨਾਂ ਦੀ ਉਪਮਾ ਕਿੰਨੀ ਕੁ ਗਿਣੀ ਜਾਏ, ਜਿਹੜੀਆਂ ਮਾਲਕ ਨੇ ਆਪਣੇ ਨਾਲ ਮੇਲ ਲਈਆਂ। ਉਹ ਉਪਮਾ ਬਹੁਤ ਉਪਮਾ ਯੋਗ ਹਨ, ਜਿਨ੍ਹਾਂ ਨੂੰ ਉਹਨਾਂ ਦੇ ਸ਼ੁਭ ਗੁਣਾਂ ਦਾ ਸਦਕਾ ਮਾਲਕ ਨੇ ਆਪਣੇ ਨਾਲ ਮੇਲ ਲਿਆ ਹੈ, ਭਾਵ ਆਪਣਾ ਨਾਮ ਸਿਮਰਨ ਦੇ ਵਿੱਚ ਲਾ ਲਿਆ ਹੈ। ਤਨ ਮਨ ਮੌਲਿਆ ਰਾਮ ਸਿਉ ਸੰਗ ਸਾਧ ਸਹੇਲੜੀਆ, ਤੇ ਸਾਧ ਰੂਪੀ ਸਖੀਆਂ ਸੰਗਤ ਕਰਕੇ ਉਹਨਾਂ ਦਾ ਤਨ ਤੇ ਮਨ ਪ੍ਰਮਾਤਮਾ ਨਾਲ ਮਿਲ ਕੇ ਜਿਹੜਾ ਖਿੜ ਜਾਂਦਾ ਹੈ। ਸਾਧ ਸੰਗਤ ਕਰਕੇ ਪ੍ਰਮਾਤਮਾ ਦਾ ਭਜਨ ਸਿਮਰਨ ਪ੍ਰਾਪਤ ਹੁੰਦਾ ਹੈ, ਜਿਸ ਤੋਂ ਉਸ ਦੇ ਨਾਲ ਲਿਵ ਲੱਗ ਜਾਂਦੀ ਹੈ ਅਤੇ ਲਿਵ ਲੱਗ ਜਾਣ ਦੇ ਨਾਲ ਤਨ ਤੇ ਮਨ ਅੰਦਰ ਪ੍ਰਮਾਤਮਾ ਦਾ ਪ੍ਰਕਾਸ਼ ਹੋ ਜਾਂਦਾ।
ਜੋ ਉਸ ਦਾ ਪ੍ਰਤੱਖ ਮਿਲਾਪ ਕਥਨ ਕੀਤਾ ਹੈ ਅਤੇ ਇਸ ਦਰਸ਼ਨ ਕਾਰਨ ਤੇ ਮਨ ਤੇ ਤਨ ਜਿਹੜਾ ਫਿਰ ਖਿੜ ਜਾਂਦਾ ਹੈ। ਤੇ ਸਤਿਗੁਰੂ ਗੁਰੂ ਰਾਮਦਾਸ ਮਹਾਰਾਜ ਸੱਚੇ ਪਾਤਸ਼ਾਹ ਸੋਢੀ ਸੁਲਤਾਨ ਫਰਮਾਨ ਕਰਦੇ ਨੇ ਸੂਹੀ ਮਹੱਲਾ ਚੌਥਾ ਦੇ ਵਿੱਚ, ਅੰਦਰ ਸੱਚਾ ਨੇਹੁ ਲਾਇਆ ਪ੍ਰੀਤਮ ਆਪਣਾ। ਕਹਿੰਦੇ ਅੰਦਰ ਜਿਹੜਾ ਹੈ ਆਪਣੇ ਸੱਚੇ ਪ੍ਰਮਾਤਮਾ ਦੇ ਨਾਲ, ਆਪਣੇ ਗੁਰੂ ਦੇ ਨਾਲ ਸੱਚਾ ਨੇਹ ਲਾ ਲਿਆ, ਪ੍ਰੀਤ ਲਾ ਲਈ, ਸਤਿਗੁਰ ਦੇ ਸ਼ਬਦ ਦੇ ਨਾਲ ਜੁੜ ਗਏ। ਅੰਦਰ ਸੱਚਾ ਨੇਹੋ, ਅੰਦਰ ਸੱਚਾ ਜਦੋਂ ਪਿਆਰ ਪੈ ਗਿਆ, ਲਾਇਆ ਪ੍ਰੀਤਮ ਆਪਣਾ, ਤੇ ਪ੍ਰੀਤਮ ਨੇ ਫਿਰ ਆਪਣੇ ਚਰਨਾਂ ਨਾਲ ਲਾ ਦਿੱਤਾ, ਭਾਵ ਉਹਨਾਂ ਨੂੰ ਜਿਹੜਾ ਹੈ ਮਾਰਗ ਦੱਸ ਦਿੱਤਾ, ਗੁਰ ਸ਼ਬਦ ਦਾ ਜਿਹੜਾ ਹੈ ਉਹ ਬਖਸ਼ਿਸ਼ ਕਰ ਦਿੱਤੀ। ਫਿਰ ਤਨ ਮਨ ਹੋਏ ਨਿਹਾਲ ਜਾਂ ਗੁਰ ਦੇਖਾ ਸਾਹਮਣੇ। ਜਦੋਂ ਫਿਰ ਉਹਦਾ ਅਭਿਆਸ ਕੀਤਾ, ਉਹਦੀ ਬੰਦਗੀ ਕੀਤੀ, ਉਹਦਾ ਜਿਹੜਾ ਹੈ ਰਟਨ ਕੀਤਾ, ਬਾਣੀ ਪੜ੍ਹੀ, ਤਾਂ ਫਿਰ ਜਿਹੜਾ ਹੈ ਹਮੇਸ਼ਾ ਆਪਾਂ ਸਤਿਗੁਰਾਂ ਦੇ ਫਿਰ ਦਰਸ਼ਨ ਦੀਦਾਰ ਕਰਦੇ ਹਾਂ। ਜਿੰਨਾ ਚਿਰ ਆਪਾਂ ਗੁਰੂ ਵਾਲੇ ਨਹੀਂ ਬਣਦੇ, ਭਾਵੇਂ ਆਪਾਂ ਜਿੰਨਾ ਕੁਛ ਮਰਜ਼ੀ ਜਿਹੜਾ ਹੈ ਕਾਰਜ ਕਰੀ ਜਾਂਦੇ ਹਾਂ, ਆਹ ਕਾਰਜ ਕਰ ਲਿਆ ਸ਼ੁਭ, ਆਹ ਕਰ ਲਿਆ ਕਾਰਜ, ਪਰ ਜਿਹੜਾ ਹੈ ਗੁਰੂ ਵਾਲੇ ਬਣ ਕੇ ਜਿਹੜਾ ਕਾਰਜ ਕਰਨਾ ਹੁੰਦਾ ਹੈ ਉਹ ਵੱਡਿਆਂ ਭਾਗਾਂ ਵਾਲਾ ਹੋ ਜਾਂਦਾ ਹੈ। ਸਾਧ ਜਨਾਂ ਤੇ ਬਾਹਰੀ ਸੇ ਰਹਿਣ ਅਕੇਲੜੀਆ। ਜੋ ਸਤ ਸੰਗਤ ਤੋਂ ਬਾਹਰ ਰਹਿੰਦੀਆਂ ਹਨ, ਉਹ ਇਕੱਲੀਆਂ ਰਹਿ ਜਾਂਦੀਆਂ ਹਨ। ਤੇ ਸਾਧ ਸੰਗਤ ਨੂੰ ਪਰਮਾਤਮਾ ਦਾ ਮਹਿਲ ਦੱਸਿਆ ਹੈ। ਸੰਗਤ ਦਾ ਜਿਹੜਾ ਹੈ, ਜਿੱਥੇ ਸੰਤਾਂ ਮਹਾਂਪੁਰਸ਼ਾਂ ਦੀ ਸੰਗਤ ਹੁੰਦੀ ਹੈ, ਉਹਨੂੰ ਦਰਵਾਜ਼ਾ ਕਥਨ ਕੀਤਾ ਹੈ। ਇਸ ਵਾਸਤੇ ਜੋ ਪੁਰਸ਼ ਸਤ ਸੰਗਤ ਨਹੀਂ ਕਰਦੇ, ਉਹ ਪਰਮਾਤਮਾ ਦੇ ਦਰਵਾਜ਼ੇ ਤੋਂ ਬਾਹਰ ਹੀ ਇਕੱਲੇ ਰਹਿ ਜਾਂਦੇ ਨੇ। ਤਿਨ ਦੁੱਖ ਨ ਕਬਹੂੰ ਉਤਰੈ, ਸੇ ਜਮ ਕੇ ਵਸ ਪੜੀਆ। ਉਹਨਾਂ ਦਾ ਇਹ ਇਕੱਲੇ ਪੁਣੇ ਦਾ ਦੁੱਖ ਕਦੀ ਫਿਰ ਦੂਰ ਨਹੀਂ ਹੁੰਦਾ ਤੇ ਅੰਤ ਨੂੰ ਉਸ ਜਮਾਂ ਦੇ ਵਸ ਦੇ ਵਿੱਚ ਉਹ ਰੂਹਾਂ ਪੈ ਜਾਂਦੀਆਂ ਨੇ। ਤੇ ਸਾਧ ਸੰਗਤ ਵਿੱਚੋਂ ਉਸ ਦੇ ਨਾਮ ਸਿਮਰਨ ਦੁਆਰਾ ਪਰਮਾਤਮਾ ਪਤੀ ਦੀ ਪ੍ਰਾਪਤੀ ਹੁੰਦੀ ਹੈ। ਪਰ ਜੋ ਜਗਿਆਸੂ ਰੂਪ ਇਸਤਰੀਆਂ ਸਾਧ ਸੰਗਤ ਤੋਂ ਬੇਮੁਖ ਹੋ ਜਾਂਦੀਆਂ ਨੇ ਤੇ ਆਪਣੇ ਆਪ ਦੇ ਵਿੱਚ ਹੀ ਰਹਿੰਦੀਆਂ ਨੇ, ਉਹ ਅੰਤ ਨੂੰ ਨਰਕਾਂ ਦੇ ਵਿੱਚ ਪਾਈਆਂ ਜਾਂਦੀਆਂ ਨੇ। ਜਿਸ ਤਰ੍ਹਾਂ ਸਤਿਗੁਰੂ ਗੁਰਦਾਸ ਮਹਾਰਾਜ ਸੱਚੇ ਪਾਤਸ਼ਾਹ ਫਰਮਾਨ ਕਰਦੇ ਨੇ, ਹਰ ਸੋ ਹੀਰਾ ਛਾਡ ਕੈ ਕਰੇ ਆਨ ਕੀ ਆਸ, ਤੇ ਨਰ ਦੋਜਕ ਜਾਹੇਂਗੇ ਸਤ ਭਾਖੈ ਰਵਿਦਾਸ। ਜਿਹੜਾ ਹਰੀ ਰੂਪੀ ਹੀਰੇ ਨੂੰ ਛੱਡ ਕੇ ਹੋਰ ਆਪਾਂ ਜਿੰਨੀਆਂ ਮਰਜ਼ੀ ਆਪਾਂ ਕਾਰਜ ਕਰੀ ਜਾਈਏ, ਉਹ ਕਿਸੇ ਵੀ ਕੰਮ ਆਉਣ ਵਾਲੇ ਨਹੀਂ ਹੁੰਦੇ।
ਜਦੋਂ ਆਪਾਂ ਉਸ ਪਰਮਾਤਮਾ ਦੇ ਨਾਮ ਨੂੰ ਛੱਡ ਦਿਆਂਗੇ, ਬੰਦਗੀ ਨੂੰ ਛੱਡ ਦਿਆਂਗੇ, ਗੁਰ ਸ਼ਬਦ ਦੇ ਅਭਿਆਸ ਨੂੰ ਛੱਡ ਦਿਆਂਗੇ, ਫਿਰ ਗੁਰੂ ਤੋਂ ਬਗੈਰ ਹੀ ਇਸ ਸੰਸਾਰ ਤੋਂ ਚਲੇ ਜਾਵਾਂਗੇ ਤੇ ਨਰ ਦੋਜਕ ਜਾਏਂਗੇ। ਦੋਜਕ ਕਹਿੰਦੇ ਨੇ ਨਰਕ ਨੂੰ, ਕਹਿੰਦੇ ਉਹ ਜੀਵ ਜਿਹੜੇ ਫਿਰ ਨਰਕਾਂ ਨੂੰ ਚਲੇ ਜਾਂਦੇ ਨੇ। ਸਤ ਭਾਖੈ ਰਵਿਦਾਸ। ਸਤਿਗੁਰਾਂ ਨੇ ਸਾਨੂੰ ਇਹ ਉਪਦੇਸ਼ ਦਿੱਤਾ ਹੈ। ਮੰਨੇ ਤਰੇ ਤਾਰੇ ਗੁਰਸਿੱਖ, ਜਿਹੜਾ ਗੱਲ ਨੂੰ ਮੰਨ ਲੈਂਦਾ ਹੈ ਉਹ ਤਰ ਜਾਂਦਾ ਹੈ। ਜਿਹੜਾ ਕੇਵਲ ਤੇ ਕੇਵਲ ਇਹੀ ਸੋਚਦਾ, ਇਹ ਤਾਂ ਕਹਾਣੀਆਂ ਸੁਣਾਉਂਦੇ ਨੇ, ਇਹ ਗੱਲਾਂ ਬਾਤਾਂ ਸੁਣਾਉਂਦੇ ਨੇ, ਇਸ ਕਰਕੇ ਉਹ ਜਿਹੜੇ ਨੇ ਉਹ ਜੀਵ ਜਿਹੜੇ ਲਾਹਾ ਪ੍ਰਾਪਤ ਨਹੀਂ ਕਰ ਸਕਦੇ। ਜਿੰਨਾ ਚਿਰ ਸੁਣਿਆ, ਮੰਨਿਆ, ਮਨ ਕੀਤਾ ਭਾਉ। ਜਦੋਂ ਪਹਿਲਾਂ ਸੁਣਨਾ ਪੈਂਦਾ, ਫਿਰ ਉਹਨੂੰ ਸੁਣ ਕੇ ਫਿਰ ਮੰਨਣਾ, ਮੰਨ ਕੇ ਫਿਰ ਅੰਦਰ ਜਿਹੜਾ ਪਰਮਾਤਮਾ ਪ੍ਰਤੀ ਪ੍ਰੇਮ ਹੋ ਜਾਵੇ, ਗੁਰੂ ਪ੍ਰਤੀ ਪ੍ਰੇਮ ਹੋ ਜਾਵੇ, ਤਾਂ ਫਿਰ ਜਿਹੜਾ ਹੈ ਇਹ ਸੰਸਾਰ ਦੇ ਵਿੱਚ ਆਉਣਾ ਜਿਹੜਾ ਹੈ ਉਹ ਸਫਲ ਹੋ ਜਾਂਦਾ ਹੈ। ਤੇ ਸਾਧ ਸੰਗਤ ਦੇ ਵਿੱਚੋਂ ਹੀ ਪ੍ਰਭੂ ਪਰਮਾਤਮਾ ਦਾ ਨਾਮ ਜਿਹੜਾ ਸੁਣਿਆ ਜਾਂਦਾ ਹੈ, ਪਰਮਾਤਮਾ ਦੇ ਪਤੀ ਦੀ ਪ੍ਰਾਪਤੀ ਹੁੰਦੀ ਹੈ। ਪਰ ਜੋ ਜਗਿਆਸੂ ਰੂਪ ਸਾਧ ਸੰਗਤ ਤੋਂ ਬੇਮੁਖ ਹੋ ਜਾਂਦੇ ਨੇ, ਜਿਹੜੇ ਸੰਗਤ ਨਹੀਂ ਕਰਦੇ, ਤਾਂ ਫਿਰ ਉਹ ਇਕੱਲੇ ਰਹਿ ਜਾਂਦੇ ਨੇ, ਅੰਤ ਨੂੰ ਫਿਰ ਨਰਕਾਂ ਦੇ ਵਿੱਚ ਜਾਂਦੇ ਨੇ। ਜਿਨੀ ਰਾਵਿਆ ਪ੍ਰਭ ਆਪਣਾ ਸੇ ਦਿਸਣ ਨਿਤ ਖੜੀਆ, ਜਿਨ੍ਹਾਂ ਨੇ ਆਪਣੇ ਪ੍ਰਭੂ ਨੂੰ ਸਿਮਰਿਆ ਹੈ ਉਹ ਸਦਾ ਹੀ ਉਸ ਦੀ ਹਜ਼ੂਰੀ ਵਿੱਚ ਖਲੋਤੀਆਂ ਰਹਿੰਦੀਆਂ ਹਨ। ਜੋ ਜਗਿਆਸੂ ਰੂਪ ਇਸਤਰੀ ਆਪਣੇ ਪਤੀ ਪਰਮਾਤਮਾ ਨੂੰ ਸਵਾਸ ਸਵਾਸ ਯਾਦ ਰੱਖਦੀਆਂ ਹਨ, ਉਹ ਸਦਾ ਹੀ ਉਸ ਮਾਲਕ ਦੇ ਨਾਲ ਮਿਲ ਜਾਂਦੀਆਂ ਹਨ। ਉਹ ਮਾਲਕ ਦੇ ਉੱਤੇ ਉਹਨਾਂ ਦੇ ਤੇ ਕਿਰਪਾ ਹੋ ਜਾਂਦੀ ਹੈ, ਉਹ ਰਹਿਮਤਾਂ ਦਾ ਪ੍ਰਕਾਸ਼ ਕਰ ਦਿੰਦਾ ਹੈ ਮਾਲਕ, ਉਹਨਾਂ ਦਾ ਫਿਰ ਜੀਵਨ ਜਿਹੜਾ ਬਣ ਜਾਂਦਾ ਹੈ ਤੇ ਉਹ ਮਾਲਕ ਦੇ ਅੰਗ ਸੰਗ ਫਿਰ ਦਿਸਦੀਆਂ ਨੇ। ਕਿਉਂ? ਧਿਆਉਣ ਵਾਲਾ ਤਾਂ ਜਿਸ ਦਾ ਧਿਆਨ ਲਾਇਆ ਜਾਵੇ ਫਿਰ ਇੱਕ ਰੂਪ ਹੋ ਜਾਂਦੇ ਨੇ। ਇਸ ਤਰ੍ਹਾਂ ਧਿਆਤਾ ਨੂੰ ਤੇ ਤੇ ਸਦਾ ਹੀ ਸਨਮੁਖ ਦਿਸਦਾ ਹੈ। ਜਿਸ ਤਰ੍ਹਾਂ ਮੀਰਾ ਬਾਈ ਨੂੰ ਜੇ ਫਿਰ ਬੰਗਾਲੇ ਨੇ ਸੱਪ ਲੈ ਗਿਆ ਤਾਂ ਜਾਂ ਕਹਿ ਦਿੱਤਾ ਉਹਦੀ ਮਾਤਾ ਨੇ, ਮੀਰਾ ਤੇਰੇ ਗੁਰੂਆਂ ਨੇ ਤੈਨੂੰ ਜਿਹੜਾ ਅੰਮ੍ਰਿਤ ਭੇਜਿਆ ਹੈ, ਭਾਵੇਂ ਉਹ ਜ਼ਹਿਰ ਪਿਲਾਈ, ਪਰ ਸਤਿਗੁਰੂ ਰਵਿਦਾਸ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਨਾਮ ਲੈਂਦੀ ਹੋਈ ਮੀਰਾ ਜਿਹੜੀ ਸੀ ਉਹ ਗੱਟ ਗੱਟ ਕਰਕੇ ਪੀ ਗਈ। ਔਰ ਜਿਹੜਾ ਬੰਗਾਲੀ ਨਾਗ ਲੈ ਕੇ ਗਿਆ ਸੀ ਮਾਰਨ ਵਾਸਤੇ, ਉਹ ਜਦੋਂ ਦੇਖਿਆ ਵੀ ਇਹਦੇ ਵਿੱਚ ਤੇਲੇ 9 ਲੱਖਾ ਹਾਰ ਭੇਜਿਆ ਹੈ ਗੁਰੂ ਰਵਿਦਾਸ ਮਹਾਰਾਜ ਨੇ, ਜਦੋਂ ਉਹਨੂੰ ਖੋਲ੍ਹਿਆ ਤੇ ਉਸੇ ਤਰ੍ਹਾਂ ਜਿਹੜਾ ਉਹ 9 ਲੱਖਾ ਹਾਰ ਬਣ ਗਿਆ ਸੀ। ਭਾਵ ਜਿਹੜਾ ਉਸ ਮਾਲਕ ਨੂੰ ਮਨ ਚਿੱਤ ਹੋ ਕਰਕੇ ਧਿਆ ਲੈਂਦਾ ਹੈ, ਇੱਕ ਬਾਹਰੀ ਧਿਆਉਣਾ ਹੁੰਦਾ, ਇੱਕ ਮਨ ਚਿੱਤ ਹੋ ਕਰਕੇ ਧਿਆ ਲੈਣਾ ਹੁੰਦਾ, ਇੱਕ ਵਿਸ਼ਵਾਸ ਕਰਕੇ ਕਰ ਲੈਣਾ ਹੁੰਦਾ ਹੈ। ਉਹ ਜਿਹੜਾ ਹੈ ਦਰਗਾਹ ਦੇ ਵਿੱਚ ਮਾਣ ਪਾਉਂਦਾ ਹੈ, ਜਿਹੜਾ ਅੰਦਰੋਂ ਪ੍ਰੇਮ ਉਸ ਮਾਲਕ ਨਾਲ ਹੋ ਜਾਏ। ਰਤਨ ਜਵੇਹਰ ਲਾਲ ਹਰਿ ਕੰਠ ਤਿਨਾ ਜੜੀਆਂ, ਤੇ ਰਤਨਾਂ ਜਵਾਹਰਾਂ ਦੇ ਲਾਲਾਂ ਰੂਪੀ ਹਰੀ ਦਾ ਨਾਮ ਉਹਨਾਂ ਦੇ ਗਲੇ ਵਿੱਚ ਜੜਿਆ ਹੁੰਦਾ ਹੈ। ਭਾਵ ਉਹ ਹਰ ਸਮੇਂ ਆਪਣੇ ਹਿਰਦੇ ਵਿੱਚ ਪ੍ਰਮਾਤਮਾ ਦਾ ਅਮੋਲਕ ਨਾਮ ਸਿਮਰਦੇ ਹਨ। ਜੋ ਆਪਣੇ ਪਤੀ ਦੇ ਅੰਗ ਸੰਗ ਰਹਿੰਦੀਆਂ ਹਨ, ਉਹਦੇ ਗਲ ਵਿੱਚ ਰਤਨਾਂ ਜਵਾਹਰਾਂ ਦੇ ਲਾਲ ਹੀਰੇ ਪਾਏ ਹੁੰਦੇ ਨੇ, ਬਹੁ ਮੁੱਲੇ ਹਾਰ ਪਹਿਨੇ ਰਹਿੰਦੇ ਨੇ। ਭਾਵ ਜੋ ਜਗਿਆਸੂ ਪ੍ਰਮਾਤਮਾ ਦਾ ਭਜਨ ਸਿਮਰਨ ਵਿੱਚ ਤਤਪਰ ਰਹਿੰਦੇ ਨੇ, ਉਹਨਾਂ ਦੇ ਕੰਠ ਦੇ ਵਿੱਚ ਰਤਨ ਵੈਰਾਗ ਭਾਵ ਲਾਲ ਪ੍ਰੇਮ ਦਾ ਚੱਕਰ ਸਦਾ ਚੱਲਦਾ ਰਹਿੰਦਾ ਹੈ। ਇਸ ਕਰਕੇ ਸਵਾਸ ਸਵਾਸ ਸਿਮਰੋ ਗੋਬਿੰਦ, ਮਨ ਤਨ ਅੰਤਰ ਕੀ ਉਤਰੈ ਚਿੰਦ। ਆਪਣਾ ਸਵਾਸ ਸਵਾਸ ਪ੍ਰੇਮ ਤੇ ਵੈਰਾਗ ਅਤੇ ਗਿਆਨ ਵਿੱਚ ਬਤੀਤ ਕਰਕੇ ਆਪਾਂ ਵੀ ਆਪਣਾ ਜੀਵਨ ਜਿਹੜਾ ਹੈ ਉਹ ਉੱਚਾ ਬਣਾ ਸਕਦੇ ਹਾਂ, ਉੱਚਾ ਕਰ ਸਕਦੇ ਹਾਂ। ਨਾਨਕ ਵਾਂਛੈ ਧੂੜ ਤਿਨ ਪ੍ਰਭ ਸਰਨੀ ਦਰ ਪਰੀਆ। ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਮੈਂ ਉਹਨਾਂ ਦੀ ਚਰਨੀ ਧੂੜ ਮੰਗਦਾ ਹਾਂ ਜੋ ਪ੍ਰਭੂ ਦੇ ਦਰ ਉੱਤੇ ਉਹਨਾਂ ਨੂੰ ਸ਼ਰਨ ਦੇ ਵਿੱਚ ਪਈਆਂ ਨੇ, ਜਿਹੜੀਆਂ ਪ੍ਰਵਾਨ ਹੋ ਗਈਆਂ। ਤੇ ਸਤਿਗੁਰੂ ਕਹਿੰਦੇ ਨੇ, ਮੈਂ ਉਹਨਾਂ ਦੀ ਚਰਨ ਧੂੜ ਨੂੰ ਮੰਗਦਾ ਹਾਂ, ਲੋਚਦਾ ਹਾਂ। ਕਿੱਡੀ ਵੱਡੀ ਜਿਹੜੀ ਹੈ ਮਹੱਤਤਾ ਜਿਹੜੀ ਹੈ ਉਹ ਸਤਿਗੁਰਾਂ ਨੇ ਦਿੱਤੀ ਹੈ। ਤੇ ਸਤਿਗੁਰੂ ਕਬੀਰ ਸਾਹਿਬ ਕਹਿੰਦੇ ਨੇ, ਕਬੀਰ ਸੁਪਨੇ ਹੂੰ ਬਰੜਾਏ ਕੇ ਜੇ ਮੁਖ ਨਿਕਸੈ ਰਾਮ, ਤਾ ਕੇ ਪਗ ਕੀ ਪਾਨਹੀ ਮੇਰੇ ਤਨ ਕੋ ਚਾਮ। ਜਿਹੜਾ ਆਪਾਂ ਧਿਆਨ ਦੇ ਨਾਲ ਅਭਿਆਸ ਕਰਨਾ ਹੈ, ਪਰਮੇਸ਼ਰ ਦਾ ਨਾਂ ਲੈਣਾ, ਉਹਦੀ ਕਿੱਡੀ ਵਡਿਆਈ ਹੋਊਗੀ। ਤੇ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਕਹਿੰਦੇ, ਜਿਹੜੇ ਸੁਪਨੇ ਦੇ ਵਿੱਚ ਵੀ ਕਿਤੇ ਰਾਮ ਦਾ ਨਾਂ ਲੈ ਲੈਣ, ਵਾਹਿਗੁਰੂ ਦਾ ਨਾਮ ਲੈ ਲੈਣ, ਸਤਿਨਾਮ ਵਾਹਿਗੁਰੂ ਕਹਿ ਲੈਣ, ਅੱਲਾ ਕਹਿ ਲੈਣ, ਗੌਡ ਕਹਿ ਲੈਣ, ਰਾਮ ਕਹਿ ਲੈਣ, ਕਿਉਂਕਿ ਪਰਮੇਸ਼ਰ ਦੇ ਬੇਅੰਤ ਨਾਮ ਨੇ, ਸੁਪਨੇ ਦੇ ਵਿੱਚ ਵੀ ਉਹਦਾ ਨਾਮ ਲੈ ਲੈਣ ਤੇ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਕਹਿੰਦੇ ਨੇ, ਤਾ ਕੇ ਪਗ ਕੀ ਪਾਨਹੀ ਮੇਰੇ ਤਨ ਕੋ ਚਾਮ। ਕਹਿੰਦੇ ਮੇਰੇ ਜਿਹੜਾ ਤਨ ਦਾ ਜਿਹੜਾ ਹੈ ਉਹ ਚੰਮ ਲਾਹ ਕੇ ਉਹਨਾਂ ਦਾ ਜੋੜੇ ਬਣਾ ਦਿਓ।
ਕਿੱਡੀ ਵਡਿਆਈ ਹੈ ਸਿਮਰਨ ਕਰਨ ਵਾਲਿਆਂ ਦੀ, ਬੰਦਗੀ ਕਰਨ ਵਾਲਿਆਂ ਦੀ। ਔਰ ਐਸੇ ਪ੍ਰੇਮੀ ਆਪਣੇ ਪ੍ਰੀਤਮ ਦਾ ਰੂਪ ਹੋ ਜਾਂਦੇ ਨੇ ਤੇ ਮੈਂ ਉਹਨਾਂ ਦੇ ਚਰਨਾਂ ਦੀ ਕਹਿੰਦੇ ਧੂੜ ਜਿਹੜੀ ਹੈ ਉਹ ਹਮੇਸ਼ਾ ਮੰਗਦਾ ਹਾਂ। ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਜਦੋਂ ਭਾਈ ਲਹਿਣਾ ਨੂੰ ਆਪਣੇ ਅੰਗ ਦੇ ਨਾਲ ਲਾਇਆ ਔਰ ਉਹਨਾਂ ਨੂੰ ਫਿਰ ਅੰਗਦ ਦੇਵ ਬਣਾ ਦਿੱਤਾ। ਅੱਜ ਆਪਾਂ ਜੇ ਕਹਿੰਦੇ ਹਾਂ ਤਾਂ ਇਹੀ ਕਹਿੰਦੇ ਹਾਂ ਵੀ ਦੂਜੀ ਜੋਤ ਗੁਰੂ ਨਾਨਕ ਦੀ ਗੁਰੂ ਅੰਗਦ ਦੇਵ ਮਹਾਰਾਜ, ਭਾਵ ਇੱਕ ਰੂਪ ਹੋ ਗਏ। ਇੱਕ ਰੂਪ ਜਦੋਂ ਹੋ ਜਾਂਦੇ ਨੇ, ਉਹ ਮਾਲਕ ਦਾ ਹੀ ਰੂਪ ਹੋ ਜਾਂਦੇ ਨੇ। ਔਰ 10 ਪਾਤਸ਼ਾਹੀਆਂ ਨੇ ਔਰ ਗੁਰੂ ਗ੍ਰੰਥ ਸਾਹਿਬ ਦੇ ਵਿੱਚ 36 ਗੁਰੂ ਮਹਾਂਪੁਰਸ਼ਾਂ ਦੀ ਬਾਣੀ ਹੈ। ਕੋਈ ਵੱਡਾ ਨਹੀਂ, ਕੋਈ ਛੋਟਾ ਨਹੀਂ, ਸਾਰੇ ਇੱਕ ਰੂਪ ਹੀ ਨੇ। ਕਿਉਂਕਿ ਜਦੋਂ ਇੱਕ ਸਿੰਘਾਸਣ 'ਤੇ ਬੈਠ ਜਾਂਦੇ ਨੇ, ਉਹ ਫਿਰ ਇੱਕ ਰੂਪ ਹੀ ਹੋ ਜਾਂਦੇ ਨੇ। ਭਾਵੇਂ ਦੁਨੀਆ ਜਿਹੜੀ ਆ ਫਰਕ ਪਾਈ ਜਾਂਦੀ ਹੈ, ਇਹ ਸਾਡਾ ਗੁਰੂ ਹੈ, ਉਹ ਸਾਡਾ ਗੁਰੂ ਹੈ, ਉਹ ਸਾਡਾ ਗੁਰੂ ਹੈ, ਪਰ ਗੁਰੂ ਸਾਹਿਬ ਜਿਹੜੇ ਨੇ ਉਹ ਇੱਕੋ ਹੀ ਨੇ, ਇੱਕੋ ਹੀ ਉਹਨਾਂ ਦੀ ਜੋਤ ਹੈ। ਉਸ ਅਕਾਲ ਪੁਰਖ ਅੰਤਰਜਾਮੀ ਪ੍ਰਭੂ ਪਰਮਾਤਮਾ ਨੇ ਉਹਨਾਂ ਨੇ ਜੀਵਨ ਕਾਲ ਦੇ ਵਿੱਚ ਪ੍ਰਭੂ ਪਰਮਾਤਮਾ ਦੇ ਜਿਹੜੀ ਹੈ ਉਹ ਪ੍ਰਾਪਤੀ ਕਰ ਲਈ। ਮੰਘਰ ਪ੍ਰਭ ਆਰਾਧਨਾ ਬਹੁ ਨ ਜਨਮੜੀਆਹ। ਤੇ ਮੱਘਰ ਮਹੀਨੇ ਦੁਆਰਾ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਉਪਦੇਸ਼ ਦਿੰਦੇ ਨੇ ਕਿ ਪ੍ਰਭੂ ਦਾ ਆਰਾਧਨਾ ਕਰਨ ਦੇ ਨਾਲ ਮੁੜ ਦੂਜੀ ਵੇਰ ਨਹੀਂ ਹੁੰਦਾ। ਵਾਰ-ਵਾਰ ਜਿਹੜਾ ਹੈ ਇਹ ਸਮਾਂ ਹੱਥ ਨਹੀਂ ਆਉਂਦਾ। ਜੋ ਆਪਣੇ ਸੁਆਮੀ ਦਾ ਸਿਮਰਨ ਕਰਦੇ ਹਨ, ਉਹਨਾਂ ਦਾ ਜਨਮ ਮਰਨ ਜਿਹੜਾ ਹੈ ਉਹ ਫਿਰ ਕੱਟਿਆ ਜਾਂਦਾ ਹੈ। ਅੱਜ ਜਿਹੜਾ ਸਮਾਂ ਹੈ, ਜਿਹੜਾ ਹੁਣ ਸਮਾਂ ਹੈ, ਜਿਹੜਾ ਹੁਣ ਸਵਾਸ ਚੱਲ ਰਿਹਾ ਹੈ, ਇਹ ਕਦੀ ਮੁੜ ਕੇ ਨਹੀਂ ਆਉਣਾ। ਆਪਾਂ ਸੋਚੀਏ ਕਿ ਹੁਣ ਨਹੀਂ ਸਮਾਂ ਮਿਲਿਆ, ਹੁਣ ਆਪਾਂ ਤੋਂ ਭਜਨ ਨਹੀਂ ਹੋਇਆ, ਹੁਣ ਸਾਤੋਂ ਸੇਵਾ ਨਹੀਂ ਹੋਈ, ਹੁਣ ਸਾਤੋਂ ਦਾਨ ਨਹੀਂ ਹੋਇਆ, ਫੇਰ ਕਰ ਲਾਂਗੇ। ਕੀ ਫੇਰ ਸਾਨੂੰ ਸਮਾਂ ਆਏਗਾ? ਜਿਹੜਾ ਸਮਾਂ ਹੁਣ ਲੰਘ ਗਿਆ ਤੇ ਉਹ ਕਦੀ ਵੀ ਮੁੜ ਕੇ ਨਹੀਂ ਆ ਸਕਦਾ। ਅੱਜ 16 ਨਵੰਬਰ ਹੈ, 2024 ਹੈ। ਜੇ ਆਪਾਂ ਕਹੀਏ ਇਹ ਕਦੀ ਜ਼ਿੰਦਗੀ 'ਚ ਆ ਜਾਏਗੀ? 16 ਨਵੰਬਰ ਤਾਂ ਆ ਜਾਏਗਾ, ਪਰ 2024 ਨਹੀਂ ਆਉਣਾ। ਗਾਹਾਂ ਗਾਹਾਂ ਸੰਨ ਜਿਹੜੇ ਵੱਧਦੇ ਰਹਿਣੇ ਨੇ। ਇਸ ਕਰਕੇ ਜਿਹੜਾ ਸਵਾਸ ਹੈ, ਜਿਹੜਾ ਆਪਾਂ ਸਵਾਸ ਲੈ ਲਿਆ, ਉਹ ਮੁੜ ਕੇ ਕਦੀ ਉਹ ਨਹੀਂ ਆਉਣਾ, ਕਿਉਂਕਿ ਉਹ ਸਵਾਸ ਘਟ ਗਿਆ। ਇੱਕ ਤੋਂ ਬਾਅਦ ਦੋ ਹੁੰਦੇ, ਦੋ ਤੋਂ ਬਾਅਦ ਤਿੰਨ, ਇੱਦਾਂ ਗਿਣਤੀ ਜਿਹੜੀ ਹੈ, ਜੇ ਕਹੀਏ ਇੱਕੋ ਇੱਕੋ ਹੀ ਹੈ, ਭਾਵ ਗਿਣਤੀ ਜਿਹੜੀ ਹੈ ਗਾਹਾਂ ਤੋਂ ਗਾਹਾਂ ਜਿਹੜੀ ਹੈ 100 ਬਣ ਜਾਂਦੀ ਹੈ।
ਫਿਰ ਹਜ਼ਾਰ ਬਣ ਜਾਂਦਾ, ਫਿਰ ਲੱਖ ਬਣ ਜਾਂਦਾ, ਫਿਰ ਕਰੋੜਾਂ ਬਣ ਜਾਂਦੇ, ਫਿਰ ਅਰਬਾਂ ਬਣ ਜਾਂਦੇ। ਭਾਵ ਉਹ ਪਹਿਲਾ ਨਹੀਂ ਆਉਂਦਾ। ਉਹ ਅਕਾਲ ਪੁਰਖ ਅੰਤਰਜਾਮੀ ਪ੍ਰਭੂ ਪ੍ਰਮਾਤਮਾ ਦਾ ਜਿਹੜਾ ਨਾਮ ਹੈ, ਉਹਨੂੰ ਆਪਾਂ ਸਿਮਰਨ ਲਵਾਂਗੇ, ਬੰਦਗੀ ਕਰ ਲਵਾਂਗੇ ਤੇ ਆਪਣੇ ਜੀਵਨ ਨੂੰ ਆਪਾਂ ਸਫਲਾ ਕਰ ਲਵਾਂਗੇ। ਦਿਨ ਰੈਣ ਨਾਮ ਧਿਆਇਂਦਾ, ਫਿਰ ਪਾਏ ਨਾ ਮੂਆ, ਜਿਸ ਤੇ ਉਪਜਾ ਨਾਨਕਾ ਸੋਈ ਫਿਰ ਹੋਆ। ਬਸੰਤ ਮਹੱਲਾ ਦੇ ਵਿੱਚ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਨੇ, ਦਿਨ ਰੈਣ ਉਸ ਮਾਲਕ ਦੇ ਗੁਣਾਂ ਨੂੰ ਗਾ, ਉਹਦਾ ਨਾਮ ਧਿਆ, ਫਿਰ ਪਾਏ ਨਾ ਮੂਆ, ਫਿਰ ਨਹੀਂ ਮਰਦਾ। ਜਿਹੜੇ ਰੱਬ ਦੇ ਪਿਆਰਿਆਂ ਨੂੰ ਮਾਰਨ ਵਾਲੇ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਨੂੰ ਸੰਗਲਾਂ ਦੇ ਨਾਲ ਬੰਨ੍ਹਿਆ, ਗੰਗਾ ਦੇ ਵਿੱਚ ਸੁੱਟਿਆ, ਪਰ ਉਹ ਮਾਰਨ ਵਾਲਿਆਂ ਦਾ ਨਾਮ ਨਹੀਂ ਰਿਹਾ। ਤਾਂ ਜਿਨ੍ਹਾਂ ਨੇ ਕੋਸ਼ਿਸ਼ ਕੀਤੀ ਵੀ ਡੁਬੋ ਕੇ ਮਾਰ ਦੇਣਾ, ਤੇ ਸਤਿਗੁਰੂ ਕਬੀਰ ਸਾਹਿਬ ਮਹਾਰਾਜ ਨੂੰ ਕੋਈ ਮਾਰ ਨਹੀਂ ਸਕਿਆ, ਸਦਾ ਹੀ ਅਮਰ ਨੇ। ਹਮੇਸ਼ਾ ਹੀ ਉਹਨਾਂ ਦੇ ਨਾਮ 'ਤੇ ਪੰਥ ਚੱਲਦੇ ਨੇ, ਉਹਨਾਂ ਦੇ ਨਾਮ ਦੀ ਮਹਿਮਾ ਹੁੰਦੀ ਹੈ। ਕਿਉਂ? ਉਸ ਨਿਰੰਕਾਰ ਦੇ ਨਾਲ ਜੁੜ ਗਏ। ਜਦੋਂ ਨਿਰੰਕਾਰ ਦੇ ਨਾਲ ਜੁੜ ਗਏ, ਫਿਰ ਇੱਕ ਰੂਪ ਹੋ ਗਏ। ਜਿਸ ਤੇ ਉਪਜਿਆ ਨਾਨਕਾ ਸੋਈ ਫਿਰ ਹੋਆ। ਜਿਸ ਮਾਲਕ ਨੇ ਉਹਨਾਂ ਨੂੰ ਭੇਜਿਆ ਸੀ, ਉਹੀ ਰੂਪ ਹੋ ਗਏ। ਭਾਵ ਉਹ ਕੀ ਹੈ? ਉਹ ਕਰਮ ਇਹੋ ਜਿਹਾ ਹੈ, ਐਸੀ ਬੰਦਗੀ, ਐਸੀ ਭਗਤੀ ਦੇ ਕਰਕੇ ਇੱਕ ਰੂਪ ਹੋ ਗਿਆ। ਏਕ ਤੇ ਅਨੇਕ ਹੋਏ ਰੂਪ ਹੋਏ ਵਿਸਤਰਿਓ। ਇਹ ਸੰਸਾਰ ਜਿਹੜਾ ਹੈ, ਪਰਮਾਤਮਾ ਨੇ ਇੱਕ ਰੂਪ ਸੀ, ਉਹਨੂੰ ਅਨੇਕ ਜਿਹੜਾ ਹੈ ਉਹ ਰੂਪ ਕਰ ਦਿੱਤਾ। ਤੇ ਗੁਰੂ ਨਾਨਕ ਦੇਵ ਪਾਤਸ਼ਾਹ ਤੁਖਾਰੀ ਰਾਗ ਦੇ ਵਿੱਚ ਜਿਹੜਾ 12 ਮਾਹਾ ਉਚਾਰਨ ਕੀਤਾ, ਕਹਿੰਦੇ, ਮੰਘਰ ਮਾਹੁ ਭਲਾ ਹਰ ਗੁਣ ਅੰਕ ਸਮਾਵੈ। ਮੱਘਰ ਮਹੀਨਾ ਚੰਗਾ ਹੈ, ਜੇ ਕੋਈ ਹਿਰਦੇ ਦੇ ਵਿੱਚ ਹਰੀ ਦੇ ਗੁਣ ਨੂੰ ਗ੍ਰਹਿਣ ਕਰੇ, ਭਾਵ ਨਾਮ ਸਿਮਰਨ ਨਾਲ ਮੱਘਰ ਦਾ ਮਹੀਨਾ ਸੁਖੀ ਬਤੀਤ ਹੁੰਦਾ ਹੈ। ਗੁਣਵੰਤੀ ਗੁਣ ਰਵੈ ਮੈਂ ਪਿਰ ਨਿਹਚਲ ਭਾਵੈ। ਤੇ ਗੁਣਵਾਨਾਂ ਉਸ ਦੇ ਗੁਣ ਗਾ ਰਹੀਆਂ ਹਨ, ਮੈਂ ਉਹ ਸਦਾ ਸਥਿਰ ਰਹਿਣ ਵਾਲਾ ਪਤੀ ਨੂੰ ਭਾਉਂਦਾ ਹਾਂ। ਨਿਹਚਲ ਚਤੁਰ ਸੁਜਾਨ ਵਿਧਾਤਾ, ਚੰਚਲ ਜਗਤ ਸਬਾਇਆ। ਉਹ ਪ੍ਰਮਾਤਮਾ ਅਚਲ ਹੈ, ਚਤੁਰ ਹੈ, ਸੁਜਾਨ ਹੈ, ਜਿਹਦੀ ਹਿਰਦਿਆਂ ਦੀ ਜਾਣਨ ਵਾਲਾ ਹੈ, ਪਰੰਤੂ ਹੋਰ ਸੰਸਾਰ ਸਾਰਾ ਹੀ ਚਲਾਏਮਾਨ ਹੈ। ਜੋ ਆਇਆ ਸੋ ਚਲਸੀ, ਸਭ ਕੀ ਆਉ ਵਾਰੀਆ। ਜਿਹੜਾ ਸੰਸਾਰ 'ਚ ਆਇਆ ਉਹ ਚਲੇ ਜਾਂਦਾ ਹੈ, ਪਰ ਜਿਹੜਾ ਉਹ ਅਕਾਲ ਪੁਰਖ ਅੰਤਰਜਾਮੀ ਸਦਾ ਹੀ ਸਥਿਰ ਹੈ, ਉਹ ਜਾਣ ਵਾਲਾ ਨਹੀਂ, ਉਹ ਸਦਾ ਹੀ ਅਟਲ ਰਹਿੰਦਾ ਹੈ। ਪਰਮਾਤਮਾ ਜਿਹੜਾ ਅਟਲ ਸਚਾਈ ਹੈ, ਇਸ ਕਰਕੇ ਜੋ ਸਦਾ ਸਥਿਰ ਰਹਿਣ ਵਾਲਾ ਹੈ, ਉਹ ਮੈਨੂੰ ਭਾਉਂਦਾ ਹੈ, ਪਿਆਰਾ ਲੱਗਦਾ ਹੈ। ਨਾਸਮਾਨ ਜਗਤ ਮੈਨੂੰ ਭਾਉਂਦਾ ਨਹੀਂ। ਗਿਆਨ ਧਿਆਨ ਗੁਣ ਅੰਕ ਸਮਾਣੇ, ਪ੍ਰਭ ਭਾਣੇ ਤਾਂ ਭਾਇਆ। ਜਿਨ੍ਹਾਂ ਦੇ ਹਿਰਦੇ ਵਿੱਚ ਗਿਆਨ ਧਿਆਨ ਆਦਿ ਗੁਣ ਸਮਾਏ ਹਨ, ਉਹ ਗੁਣ ਪ੍ਰਭੂ ਦੇ ਪ੍ਰਵਾਨ ਹੋਏ ਤਾਂ ਗੁਣਾਂ ਨੂੰ ਧਾਰਨ ਕਰਨ ਵਾਲਾ ਪਿਆਰਾ ਲੱਗ ਰਿਹਾ ਹੈ। ਭਾਵ ਗੁਣਾਂ ਦੇ ਧਾਰਨ ਵਾਲਾ ਪ੍ਰਭੂ ਨੂੰ ਤਦ ਹੀ ਪਿਆਰਾ ਲੱਗਦਾ ਹੈ ਜੇ ਉਸ ਦੇ ਧਾਰਨ ਕੀਤੇ ਗੁਣ ਉਹਨੂੰ ਪ੍ਰਵਾਨ ਹੋ ਜਾਣ। ਜਦੋਂ ਉਹਨੂੰ ਪ੍ਰਵਾਨ ਹੋ ਜਾਣ ਮਾਲਕ ਨੂੰ, ਫਿਰ ਇਹ ਪਿਆਰਾ ਲੱਗਦਾ ਹੈ। ਜਿੰਨਾ ਚਿਰ ਪ੍ਰਵਾਨ ਨਹੀਂ, ਉਨਾ ਚਿਰ ਉਹ ਪਿਆਰਾ ਨਹੀਂ ਲੱਗ ਸਕਦਾ। ਗੀਤ ਨਾਦ ਕਵਿਤ ਕਵੇ ਸੁਣ, ਰਾਮ ਨਾਮ ਦੁਖ ਭਾਗੈ। ਤੇ ਗੀਤ ਤੇ ਸ਼ਬਦ ਅਤੇ ਕਵੀਆਂ ਤੋਂ ਕਵਿਤਾਵਾਂ ਸੁਣ ਕੇ ਰਾਮ ਨਾਮ ਸਿਮਰਨ ਨਾਲ ਜਨਮ ਮਰਨ ਦਾ ਜਿਹੜਾ ਹੈ ਉਹ ਦੁੱਖ ਦੂਰ ਹੋ ਜਾਂਦਾ। ਜਦ ਕਵੀ ਮਹਾਂਪੁਰਸ਼ ਕਵਿਤਾ ਗਾਉਂਦੇ ਨੇ, ਉਸ ਦੀ ਪਰਮਾਤਮਾ ਦੀ ਮਹਿਮਾ ਕੀਤੀ ਜਾਂਦੀ ਹੈ, ਉਹਦੀ ਮਹਿਮਾ ਨੂੰ ਜਿਹੜਾ ਹੈ ਫਿਰ ਜਦੋਂ ਆਪਾਂ ਸੁਣਦੇ ਹਾਂ ਤਾਂ ਪਾਤਸ਼ਾਹ ਕਹਿੰਦੇ ਫਿਰ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ, ਗੀਤ ਨਾਦ ਕਵਿਤ ਕਵੇ ਸੁਣ, ਰਾਮ ਨਾਮ ਦੁਖ ਭਾਗੈ। ਤਾਂ ਫਿਰ ਉਹਦਾ ਜਨਮਾਂ ਮਰਨ ਦਾ ਜਿਹੜਾ ਗੇੜਾ ਹੈ ਉਹ ਦੂਰ ਹੋ ਜਾਂਦਾ ਹੈ ਜਦੋਂ ਉਸ ਮਾਲਕ ਦੇ ਗੁਣਾਂ ਨੂੰ ਸੁਣਦੇ ਹਾਂ, ਜਦੋਂ ਉਹਨਾਂ ਦੇ ਗੁਣਾਂ ਨੂੰ ਗਾਉਂਦੇ ਹਾਂ, ਉਹਦੀ ਮਹਿਮਾ ਕਰਦੇ ਹਾਂ, ਭਜਨ ਕਰਦੇ ਹਾਂ, ਬੰਦਗੀ ਕਰਦੇ ਹਾਂ, ਜਦੋਂ ਇਹਨਾਂ ਕੰਨਾਂ ਦੇ ਨਾਲ ਸੁਣਦੇ ਹਾਂ। ਨਾਨਕ ਸਾਧਨ ਨਾਹਿ ਪਿਆਰੀ ਅਬ ਭਗਤੀ ਪਿਰ ਆਗੈ। ਤੇ ਗੁਰੂ ਨਾਨਕ ਦੇਵ ਪਾਤਸ਼ਾਹ ਕਹਿੰਦੇ ਉਹ ਇਸਤਰੀ ਮਾਲਕ ਨੂੰ ਪਿਆਰੀ ਹੈ ਜੋ ਉਸ ਪਿਆਰੇ ਅੱਗੇ ਹਿਰਦੇ ਤੋਂ ਅਰਥਾਤ ਸੱਚੀ ਭਗਤੀ ਕਰਦੀ ਹੈ। ਰਾਮ ਰਾਮ ਸਭ ਕੋ ਕਹੈ, ਕਹਿਆ ਰਾਮ ਨਾ ਹੋਏ, ਗੁਰ ਪ੍ਰਸਾਦੀ ਰਾਮ ਮਨ ਵਸੈ, ਤਾਂ ਫਲ ਪਾਵੈ ਕੋਏ। ਕਹਿੰਦੇ ਰਾਮ ਰਾਮ ਸਭ ਕਹਿੰਦੇ ਨੇ, ਰਾਮ ਰਾਮ, ਵਾਹਿਗੁਰੂ ਵਾਹਿਗੁਰੂ, ਸਤਨਾਮ ਸਤਨਾਮ, ਅੱਲਾ ਅੱਲਾ, ਵਾਹਿਗੁਰੂ ਵਾਹਿਗੁਰੂ, ਗੋਡ ਗੋਡ, ਸਾਰੇ ਕਹੀ ਜਾਂਦੇ ਨੇ। ਤੇ ਪਾਤਸ਼ਾਹ ਕਹਿੰਦੇ ਰਾਮ ਰਾਮ ਸਭ ਕੋ ਕਹੇ, ਕਹਿਆ ਰਾਮ ਨਾ ਹੋਏ। ਉਹ ਕਹਿੰਦੇ ਕਹਿਣ ਦੇ ਨਾਲ ਨਹੀਂ ਹੈ। ਕਹਿੰਦੇ ਕਿੱਦਾਂ ਹੁੰਦਾ? ਗੁਰ ਪ੍ਰਸਾਦੀ ਰਾਮ ਮਨ ਵਸੈ, ਗੁਰੂ ਦੀ ਪ੍ਰਸਾਦ ਭਾਵ ਗੁਰੂ ਦੀ ਕਿਰਪਾ। ਕਹਿੰਦੇ ਗੁਰੂ ਦੀ ਕਿਰਪਾ ਦੇ ਨਾਲ ਰਾਮ ਜਿਹੜਾ ਮਨ ਦੇ ਵਿੱਚ ਵਰਸ ਜਾਏ, ਹਿਰਦੇ ਦੇ ਵਿੱਚ ਵਸ ਜਾਏ, ਤਾਂ ਫਲ ਪਾਵੈ ਕੋਏ। ਕਹਿੰਦੇ ਫਿਰ ਫਲਾਂ ਦੀ ਪ੍ਰਾਪਤੀ ਹੁੰਦੀ ਆ, ਫਿਰ ਰਹਿਮਤਾਂ ਦਾ ਪ੍ਰਕਾਸ਼ ਹੁੰਦਾ। ਜਿੰਨਾ ਚਿਰ ਆਪਾਂ ਸਿਰਫ ਮੂੰਹੋਂ ਹੀ ਕਹਿੰਦੇ ਆ, ਉਨਾ ਚਿਰ ਗੱਲ ਨਹੀਂ ਬਣਦੀ। ਜਦੋਂ ਆਪਾਂ ਹਿਰਦੇ ਦੇ ਵਿੱਚੋਂ ਕਹਾਂਗੇ, ਗੁਰੂ ਦਾ ਧਾਰਨ ਕਰਕੇ ਕਹਾਂਗੇ, ਫਿਰ ਉਹ ਜਿਹੜਾ ਹੈ ਆਨੰਦ ਜਿਹੜਾ ਉਹ ਵੱਖਰਾ ਹੁੰਦਾ ਹੈ। ਕਿਉਂਕਿ ਗੁਰ ਕੀ ਮੂਰਤ ਮਨ ਮੈਂ ਧਿਆਨ, ਗੁਰ ਕੇ ਸ਼ਬਦ ਮਨ ਤਨ ਮਨ ਮਾਨ, ਗੁਰ ਕੇ ਚਰਨ ਹਿਰਦੈ ਲੈ ਧਾਰੋ, ਗੁਰ ਪਾਰਬ੍ਰਹਮ ਸਦਾ ਨਮਸਕਾਰੋ। ਮਤ ਕੋ ਭਰਮ ਭੂਲੈ ਸੰਸਾਰ, ਗੁਰ ਬਿਨ ਕੋਈ ਨ ਉਤਰਸ ਪਾਰ। ਭੂਲੇ ਕੋ ਗੁਰ ਮਾਰਗ ਪਾਇਆ, ਅਵਰ ਤਿਆਗ ਹਰ ਭਗਤੀ ਲਾਇਆ। ਜਨ ਮਨ ਕੀ ਤਰਾਸ ਮਿਟਾਈ, ਗੁਰ ਪੂਰੇ ਕੀ ਬੇਅੰਤ ਵਡਾਈ। ਉਸ ਮਾਲਕ ਦੀ ਜਿਹੜੀ ਵਡਿਆਈ ਹੈ, ਉਹ ਜਿਹੜੀ ਮਹਿਮਾ ਹੈ, ਉਹ ਬੇਅੰਤ ਹੈ। ਇਸ ਕਰਕੇ ਸਾਨੂੰ ਜਿਹੜੀ ਹੈ ਉਸ ਮਾਲਕ ਨੇ ਇਹ ਸਵਾਸਾਂ ਰੂਪੀ ਪੂੰਜੀ ਦਿੱਤੀ ਹੈ। ਸਾਨੂੰ ਇਹ ਜਿਹੜਾ ਹੈ ਜੀਵਨ ਬਖਸ਼ਿਸ਼ ਕੀਤਾ ਹੈ। ਇਸ ਜੀਵਨ ਨੂੰ ਆਪਾਂ ਜੇਕਰ ਉਸ ਮਾਲਕ ਦੇ ਗੁਣ ਗਾ ਲਾਂਗੇ, ਉਹਦੀ ਬੰਦਗੀ ਕਰ ਲਾਵਾਂਗੇ। ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਅਵਰ ਕਾਜ ਤੇਰੇ ਕਿਤੇ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਭਜੋ ਗੋਬਿੰਦ ਭੂਲ ਮਤ ਜਾਹੋ, ਮਾਨਸ ਜਨਮ ਕਾ ਇਹੀ ਲਾਹੋ। ਦੁਰਲਭ ਜਨਮ ਪੁੰਨ ਫਲ ਪਾਇਓ, ਬਿਰਥਾ ਜਾਤ ਬਿਬੇਕੈ। ਰਾਜੇ ਇੰਦਰ ਸਮਸੈ ਗ੍ਰਹਿ ਆਸਨ, ਬਿਨ ਹਰ ਭਗਤ ਕਹੋਲ ਕੈ ਲੇਖੈ। ਕਬੀਰ ਮਾਨਸ ਜਨਮ ਦੁਰਲੰਭ ਹੈ, ਹੋਤ ਨ ਬਾਰੰਬਾਰ। ਜਿਉ ਬਨ ਫਲ ਪਾਕੈ ਭੋਇ ਗਿਰੇ, ਬਹੁਰ ਨ ਲਾਗੇ ਡਾਰ। ਜਿੱਦਾਂ ਫਲ ਜਿਹੜਾ ਧਰਤੀ ਤੇ ਟੁੱਟ ਕੇ ਡਿੱਗ ਜਾਂਦਾ ਹੈ, ਉਹ ਦੁਬਾਰਾ ਲੱਗ ਨਹੀਂ ਸਕਦਾ। ਇਸੇ ਤਰ੍ਹਾਂ ਸਾਨੂੰ ਇਹ ਮਨੁੱਖਾ ਜਨਮ ਉਸ ਮਾਲਕ ਨੇ ਸਾਡੇ ਤੇ ਰਹਿਮਤਾਂ ਦਾ ਪ੍ਰਕਾਸ਼ ਕਰਕੇ ਇਹ ਸਾਨੂੰ ਮਨੁੱਖਾ ਜਨਮ ਬਖਸ਼ਿਸ਼ ਕੀਤਾ ਹੈ। ਇਸ ਮਨੁੱਖਾ ਜਨਮ ਨੂੰ ਆਪਾਂ ਬੰਦਗੀ ਕਰਕੇ, ਸਿਮਰਨ ਕਰਕੇ, ਦਾਨ ਕਰਕੇ, ਪੁੰਨ ਕਰਕੇ, ਕਿਸੇ ਦਾ ਭਲਾ ਕਰਕੇ ਆਪਣੇ ਜੀਵਨ ਨੂੰ ਬਤੀਤ ਕਰ ਲਈਏ ਤਾਂ ਸਾਡਾ ਜਿਹੜਾ ਹੈ ਇਹ ਜੀਵਨ ਸਫਲ ਹੈ। ਸੋ ਇਤਨੀ ਸੇਵਾ ਪ੍ਰਵਾਨ। ਬਾਣੀ ਪੜ੍ਹਦਿਆਂ, ਕਥਾ ਵਿਚਾਰਾਂ ਕਰਦਿਆਂ ਏਕ ਤੋਂ ਅਨੇਕਾਂ ਭੁੱਲਾਂ ਗਲਤੀਆਂ ਹੋਈਆਂ ਹੋਣਗੀਆਂ। ਸੋ ਅਣਜਾਣ ਬੱਚੇ ਸਮਝ ਕੇ ਮਾਫ ਕਰਨਾ। ਸਤਿਗੁਰ ਰਹਿਮਤਾਂ ਦਾ ਪ੍ਰਕਾਸ਼ ਕਰਨ, ਸਾਰਿਆਂ ਨੂੰ ਮਹੀਨਾ ਸੁੱਖ ਦਾ ਬਤੀਤ ਕਰਾਉਣ, ਆਪਣੇ ਚਰਨਾਂ ਕਮਲਾਂ ਦਾ ਪਿਆਰ ਬਖਸ਼ਿਸ਼ ਕਰਨ। ਆਓ ਸਾਰੇ ਫਤਿਹ ਬੁਲਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।